ਅੱਜ ਇੱਕ ਐਸੇ ਬਾਦਸ਼ਾਹ ਦੀ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ, ਜਿਹੜਾ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਬੜਾ ਹੀ ਵੱਡਾ ਬਾਦਸ਼ਾਹ ਸਮਝਦਾ ਸੀ। ਉਸ ਨੇ ਆਪਣੇ ਘਰ ਪੁੱਤਰ ਦੀ ਪ੍ਰਾਪਤੀ ਵਾਸਤੇ ਇੱਕ ਬੱਚੇ ਦੀ ਬਲੀ ਦਿੱਤੀ। ਤਾਂ ਫਿਰ ਕੀ ਹੋਇਆ, ਆਓ ਇਸ ਕਹਾਣੀ ਦੁਆਰਾ ਸੁਣੀਏ। ਉਹ ਬਾਦਸ਼ਾਹ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਬਾਦਸ਼ਾਹ ਆਪਣੇ ਆਪ ਨੂੰ ਸਮਝਦਾ ਸੀ, ਕਿਉਂਕਿ ਉਸ ਦੇ ਕੋਲ ਕਿਸੇ ਪ੍ਰਕਾਰ ਦੇ ਕੋਈ ਧਨ ਪਦਾਰਥ ਦੀ ਕਮੀ ਨਹੀਂ ਸੀ। ਇੱਥੋਂ ਤੱਕ ਹੋਰਨਾਂ ਵੀ ਦੇਸ਼ਾਂ ਦੇਸ਼ਾਂਤਰਾਂ ਦੇ ਵਿੱਚ ਉਸ ਦਾ ਹੁਕਮ ਚੱਲਦਾ ਸੀ, ਪਰ ਉਸ ਦੀ ਇਸ ਜਾਇਦਾਦ ਨੂੰ ਸਾਂਭਣ ਵਾਲਾ ਅੱਗੇ ਕੋਈ ਵਾਰਸ ਨਹੀਂ ਸੀ। ਉਸ ਨੇ ਆਪਣੇ ਘਰ ਪੁੱਤਰ ਦੀ ਪ੍ਰਾਪਤੀ ਵਾਸਤੇ ਬੜੇ ਯਤਨ ਕੀਤੇ। ਜਦੋਂ ਯਤਨ ਕਰਕੇ ਥੱਕ ਗਿਆ, ਕੋਈ ਵੀ ਯਤਨ ਉਸ ਦਾ ਸਫਲ ਨਾ ਹੋਇਆ, ਤਾਂ ਫਿਰ ਉਸ ਬਾਦਸ਼ਾਹ ਨੇ ਮਸ਼ਹੂਰ ਤੋਂ ਮਸ਼ਹੂਰ, ਵੱਡੇ ਤੋਂ ਵੱਡਾ ਜੋਤਸ਼ੀ ਸੱਦ ਲਿਆ। ਹੁਣ ਜੋਤਸ਼ੀਆਂ ਨੂੰ ਆਖਣ ਲੱਗਾ ਕਿ ਜੋਤਸ਼ ਲਾ ਕੇ ਦੱਸੋ, ਮੇਰੇ ਘਰ ਦੇ ਵਿੱਚ ਸੰਤਾਨ ਕਦੋਂ ਪੈਦਾ ਹੋਏਗੀ? ਤਾਂ ਜੋਤਸ਼ੀਆਂ ਨੇ ਜੋਤਸ਼ ਲਾਇਆ, ਆਪਣੀ ਵਿੱਦਿਆ ਅਨੁਸਾਰ ਉਹਨਾਂ ਨੇ ਦੱਸਿਆ, ਹੇ ਬਾਦਸ਼ਾਹ, ਇਸ ਜਨਮ ਦੇ ਵਿੱਚ ਤਾਂ ਕੀ, ਅੱਗੇ 7 ਜਨਮਾਂ ਤੱਕ ਵੀ ਤੇਰੇ ਘਰ ਦੇ ਵਿੱਚ ਕੋਈ ਸੰਤਾਨ ਸਾਨੂੰ ਨਹੀਂ ਦਿਸਦੀ। ਤਾਂ ਉਹ ਬਾਦਸ਼ਾਹ ਆਖਣ ਲੱਗਾ, ਮੇਰੀ ਇੰਨੀ ਜਾਇਦਾਦ, ਇੰਨਾ ਧਨ, ਇਹ ਕੌਣ ਸਾਂਭੇਗਾ? ਕੋਈ ਯਤਨ ਕਰੋ ਜਿਸ ਨਾਲ ਮੇਰੇ ਘਰ ਦੇ ਵਿੱਚ ਸੰਤਾਨ ਪੈਦਾ ਹੋਵੇ। ਤੇ ਜੋਤਸ਼ੀ ਆਖਣ ਲੱਗੇ, ਹੁਣ ਤੇ ਇੱਕੋ ਹੀ ਚਾਰਾ ਹੈ, ਜੇਕਰ ਕਿਸੇ ਦੇਵਤੇ ਨੂੰ, ਕਿਸੇ ਦੇਵੀ ਨੂੰ ਤੂੰ ਪ੍ਰਸੰਨ ਕਰ ਲਵੇਂ, ਉਹ ਤੈਨੂੰ ਪੁੱਤਰ ਦਾ ਵਰ ਦੇ ਦੇਵੇ, ਤਾਂ ਤੇਰੇ ਘਰ ਦੇ ਵਿੱਚ ਸੰਤਾਨ ਹੋ ਸਕਦੀ ਹੈ। ਤਾਂ ਹੁਣ ਬਾਦਸ਼ਾਹ ਬੋਲਿਆ ਕਿ ਦੇਵਤੇ ਨੂੰ ਕਿਸ ਤਰ੍ਹਾਂ ਪ੍ਰਸੰਨ ਕੀਤਾ ਜਾਏ? ਤਾਂ ਜੋਤਸ਼ੀ ਆਖਣ ਲੱਗੇ, ਹੇ ਬਾਦਸ਼ਾਹ, ਦੇਵਤਿਆਂ ਨੂੰ ਪ੍ਰਸੰਨ ਕਰਨ ਦੇ ਵਿੱਚ ਕਾਫੀ ਸਮਾਂ ਲੱਗ ਸਕਦਾ ਹੈ। ਹਾਂ, ਇੱਕ ਗੱਲ ਹੈ, ਵਰਾਂ ਦੀ ਦਾਤੀ ਜਗਤ ਮਾਈ ਚੰਡਕਾ, ਉਹ ਦੱਸਦੇ ਹਨ, ਛੇਤੀ ਪ੍ਰਸੰਨ ਹੋ ਸਕਦੀ ਹੈ, ਪਰ ਉਸ ਨੂੰ ਖੁਸ਼ ਕਰਨ ਵਾਸਤੇ, ਉਸ ਦੀ ਖੁਸ਼ੀ ਵਾਸਤੇ ਕਿਸੇ ਮਨੁੱਖ ਦੀ ਬਲੀ ਦੇਣ ਦੀ ਲੋੜ ਹੈ। ਬਾਦਸ਼ਾਹ ਬੋਲਿਆ, ਇਹ ਮੇਰੇ ਵਾਸਤੇ ਕੋਈ ਔਖੀ ਗੱਲ ਨਹੀਂ, ਕਿਉਂਕਿ ਫਾਂਸੀ ਤੇ ਚਾੜ੍ਹਨ ਵਾਸਤੇ ਕਈਆਂ ਨੂੰ ਹੁਕਮ ਹੋਇਆ ਹੈ ਜੋ ਮੇਰੀ ਕੈਦ ਦੇ ਵਿੱਚ ਹਨ, ਉਹਨਾਂ ਨੂੰ ਉਸ ਤਰ੍ਹਾਂ ਵੀ ਖਤਮ ਕਰਨਾ ਹੀ ਹੈ। ਕਿਸੇ ਫਾਂਸੀ ਦੀ ਸਜ਼ਾ ਵਾਲੇ ਨੂੰ ਜਾਂ ਉਮਰ ਕੈਦੀ ਨੂੰ ਮੈਂ ਲਿਆਵਾਂਗਾ ਤੇ ਉਸ ਜਗਤ ਮਾਤਾ ਦੇ ਸਾਹਮਣੇ ਉਹਦੀ ਬਲੀ ਦੇ ਕੇ ਉਸ ਦੀ ਪ੍ਰਸੰਨਤਾ ਹਾਸਲ ਕਰ ਲਾਂਗਾ। ਜੋਤਸ਼ੀ ਬੋਲੇ, ਨਹੀਂ, ਇਸ ਤਰ੍ਹਾਂ ਕਿਸੇ ਨੂੰ ਜ਼ਬਰਦਸਤੀ ਕਤਲ ਕਰਕੇ ਬਲੀ ਪ੍ਰਵਾਨ ਨਹੀਂ ਹੁੰਦੀ। ਜੇ ਕੋਈ ਮਾਤਾ ਪਿਤਾ ਆਪਣੀ ਖੁਸ਼ੀ ਨਾਲ ਤੁਹਾਡੇ ਕੋਲ ਆਪਣਾ ਪੁੱਤਰ ਵੇਚੇ, ਉਹ ਬੱਚਾ ਵੀ ਆਪਣੇ ਆਪ ਨੂੰ ਪ੍ਰਸੰਨਤਾ ਦੇ ਨਾਲ ਕੁਰਬਾਨ ਹੋਣਾ ਪ੍ਰਵਾਨ ਕਰ ਲਵੇ ਤਾਂ ਦੇਵਤੇ ਦੀ ਪ੍ਰਸੰਨਤਾ ਹੋਵੇਗੀ। ਹੁਣ ਜੋਤਸ਼ੀਆਂ ਦੇ ਕੋਲੋਂ ਇਹ ਗੱਲ ਸੁਣ ਕੇ ਬਾਦਸ਼ਾਹ ਨੇ ਆਪਣੇ ਸਾਰੇ ਹੀ ਦੇਸ਼ ਦੇ ਵਿੱਚ ਇਹ ਢੰਡੋਰਾ ਫਿਰਵਾ ਦਿੱਤਾ ਕਿ ਜੇ ਕੋਈ ਮਾਤਾ ਪਿਤਾ ਮੇਰੀ ਖੁਸ਼ੀ ਵਾਸਤੇ ਆਪਣਾ ਬੱਚਾ ਮੇਰੇ ਕੋਲ ਵੇਚੇ, ਮੈਂ ਉਸ ਨੂੰ ਮੂੰਹ ਮੰਗੀ ਦੌਲਤ ਦੇਵਾਂਗਾ। ਇਹ ਢੰਡੋਰਾ ਗਰੀਬ ਤੇ ਅਮੀਰ ਸਾਰਿਆਂ ਦੇ ਕੰਨੀਂ ਪਿਆ, ਪਰ ਆਪਣੇ ਜਿਗਰ ਦੇ ਟੋਟੇ ਨੂੰ ਚਾਂਦੀ ਦੇ ਟੁਕੜਿਆਂ ਦੇ ਬਦਲੇ ਵੇਚੇ ਕਿਹੜਾ, ਕੋਈ ਵੇਚਣ ਵਾਸਤੇ ਤਿਆਰ ਨਾ ਹੋਇਆ। ਇੱਕ ਨਿਭਾਗਣ ਮਾਂ ਜਿਹਦੇ ਕੰਨਾਂ ਦੇ ਵਿੱਚ ਬਾਦਸ਼ਾਹ ਦਾ ਇਹ ਸੰਦੇਸ਼ ਪੁੱਜਾ, ਉਸ ਦੇ 7 ਪੁੱਤਰ ਸਨ ਤੇ ਘਰ ਦੇ ਵਿੱਚ ਅਤਿਅੰਤ ਗਰੀਬੀ ਹੈ। ਅੱਜ ਪ੍ਰਸਾਦਾ ਛਕਿਆ ਤੇ ਪਤਾ ਨਹੀਂ ਫਿਰ ਕਿੰਨੇ ਦਿਨਾਂ ਬਾਅਦ ਨਸੀਬ ਹੋਵੇਗਾ। ਇਸ ਤਰ੍ਹਾਂ ਗੁਜ਼ਾਰਾ ਚੱਲਦਾ ਸੀ। ਅਤਿਅੰਤ ਦੀ ਗਰੀਬੀ ਸੀ। 6 ਤਾਂ ਆਗਿਆਕਾਰੀ ਸਨ, ਘਰ ਦਾ ਕੰਮ ਕਰਨ ਵਾਲੇ ਸਨ, ਪਰ ਸੱਤਵਾਂ ਜੋ ਉਸ ਦਾ ਪੁੱਤਰ ਸੀ ਉਹ ਸੰਤਾਂ ਦੀ ਸੇਵਾ ਕਰਦਾ ਸੀ। ਉਹਨਾਂ ਦੇ ਕੋਲ ਜਾ ਕੇ ਉਸਨੇ ਬੈਠਾ ਰਹਿਣਾ, ਸੰਤਾਂ ਦੇ ਕੋਲ ਸੇਵਾ ਕਰਦਿਆਂ ਕਥਾ ਸੁਣਨੀ, ਕੀਰਤਨ ਸੁਣਨਾ, ਇਸ ਤਰ੍ਹਾਂ ਘਰ ਦੇ ਕੰਮ ਦੇ ਵਿੱਚ ਉਹ ਹੱਥ ਨਹੀਂ ਸੀ ਵਟਾਉਂਦਾ। ਮਾਤਾ ਪਿਤਾ ਨੇ ਉਸ ਨੂੰ ਵਾਧੂ ਜਾਣ ਕੇ ਬਾਦਸ਼ਾਹ ਦੇ ਕੋਲ ਵੇਚ ਦਿੱਤਾ ਕਿ ਵੈਸੇ ਵੀ ਇਹ ਕਿਹੜਾ ਸਾਡੇ ਨਾਲ ਕੋਈ ਕੰਮ ਕਰਾਉਂਦਾ ਹੈ। ਤਾਂ ਉਸ ਵੇਲੇ ਬਾਦਸ਼ਾਹ ਨੇ ਉਹਨਾਂ ਦੇ ਕੋਲੋਂ ਉਹ ਬੱਚਾ ਮੁੱਲ ਲੈ ਕੇ ਮੂੰਹ ਮੰਗਿਆ ਧਨ ਉਹਨਾਂ ਨੂੰ ਦੇ ਦਿੱਤਾ। ਹੁਣ ਬਾਦਸ਼ਾਹ ਨੇ ਜੋਤਸ਼ੀਆਂ ਦੀ ਸਲਾਹ ਅਨੁਸਾਰ ਬਲੀ ਦੇਣ ਦਾ ਦਿਨ ਪੱਕਾ ਕੀਤਾ ਕਿ ਇਸ ਬੱਚੇ ਦੀ ਬਲੀ ਦਿੱਤੀ ਜਾਵੇ, ਫਿਰ ਮੇਰੇ ਘਰ ਪੁੱਤਰ ਪੈਦਾ ਹੋਵੇਗਾ। ਉਸ ਬੱਚੇ ਨੂੰ ਬੜੇ ਪਿਆਰ ਨਾਲ ਚੰਗੇ ਚੰਗੇ ਬਾਦਸ਼ਾਹ ਨੇ ਪਦਾਰਥ ਖਵਾਏ, ਵਧੀਆ ਕਿਸਮ ਦੇ ਉਸ ਨੂੰ ਕੱਪੜੇ ਲੈ ਕਰਕੇ ਦਿੱਤੇ ਤੇ ਉਸ ਬੱਚੇ ਨੂੰ ਬੜਾ ਖੁਸ਼ ਰੱਖਿਆ। ਸਿਪਾਹੀਆਂ ਦੀ ਨਿਗਰਾਨੀ ਦੇ ਵਿੱਚ ਰੱਖਿਆ ਗਿਆ ਕਿ ਕਿਤੇ ਇਹ ਬੱਚਾ ਭੱਜ ਨਾ ਜਾਏ। ਤਾਂ ਜਦੋਂ ਉਸ ਨੂੰ ਸਾਰੀ ਗੱਲ ਦਾ ਪਤਾ ਲੱਗਿਆ ਕਿ ਮੈਨੂੰ ਮੇਰੇ ਮਾਤਾ ਪਿਤਾ ਨੇ ਇਸ ਰਾਜੇ ਦੇ ਕੋਲ ਮਰਨ ਵਾਸਤੇ ਵੇਚ ਦਿੱਤਾ ਹੈ, ਹੁਣ ਮੇਰੀ ਮੌਤ ਨੇੜੇ ਆ ਗਈ ਹੈ। ਪਰ ਉਹ ਸੰਤਾਂ ਦੀ ਸੰਗਤ ਜੋ ਕਰਦਾ ਸੀ, ਇਸ ਕਰਕੇ ਉਸ ਨੂੰ ਇਹ ਨਿਸ਼ਚਾ ਸੀ, ਇਹ ਵਿਸ਼ਵਾਸ ਸੀ, ਜਿਸ ਕੀ ਪੂਜੈ ਓਧ ਤਿਸੈ ਕੌਣ ਰਾਖਈ, ਵੈਦਿਕ ਅਨਕ ਉਪਾਵ ਕਹਾਂ ਲਉ ਭਾਖਈ। ਜਿਸ ਦੀ ਉਮਰ ਮੁੱਕ ਜਾਵੇ ਉਸ ਨੂੰ ਕੌਣ ਰੱਖ ਸਕਦਾ ਹੈ, ਤੇ ਜਿਸ ਦੀ ਅਜੇ ਉਮਰ ਰਹਿੰਦੀ ਹੋਵੇ ਉਸ ਨੂੰ ਕੋਈ ਮਾਰ ਨਹੀਂ ਸਕਦਾ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਇਹਨਾਂ ਬਚਨਾਂ ਤੇ ਉਸ ਬੱਚੇ ਨੇ ਦ੍ਰਿੜ ਵਿਸ਼ਵਾਸ ਰੱਖਿਆ। ਅਖੀਰ ਉਹ ਦਿਨ ਆਇਆ ਜਦੋਂ ਉਸ ਬੱਚੇ ਦੇ ਮਨ ਦੇ ਵਿੱਚ ਇਹ ਜੋ ਸਵਾਲ ਆਉਂਦੇ ਸਨ ਕਿ ਹੁਣ ਮੈਂ ਮਰ ਜਾਣਾ ਹੈ, ਉਹ ਵੇਲਾ ਘੜੀ ਸੱਚ ਹੋ ਗਿਆ। ਤਾਂ ਉਸ ਨੂੰ ਆਵਾਜ਼ ਪਈ ਕਿ ਅੱਜ ਤੇਰੀ ਆਪਾਂ ਬਲੀ ਦੇਣੀ ਹੈ, ਪਰ ਉਸ ਦੇ ਮਨ ਦੇ ਵਿੱਚ ਰਤੀ ਭਰ ਵੀ ਸ਼ੋਕ ਨਾ ਹੋਇਆ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ, ਜੋ ਗੁਰੂ ਤੇ ਭਰੋਸਾ ਕਰਦਾ ਹੈ, ਜੋ ਪਰਮੇਸ਼ਰ ਤੇ ਭਰੋਸਾ ਕਰਦਾ ਹੈ, ਪਰਮੇਸ਼ਰ ਉਸ ਦੀ ਬਾਂਹ ਕਿਸ ਤਰ੍ਹਾਂ ਫੜਦਾ ਹੈ, ਅੱਗੇ ਆਪ ਜੀ ਸਰਵਣ ਕਰਿਓ। ਬਲੀ ਦੇਣ ਦੇ ਨਿਯਤ ਕੀਤੇ ਸਮੇਂ ਤੇ ਬਾਦਸ਼ਾਹ ਦੀ ਆਗਿਆ ਅਨੁਸਾਰ ਜਿਸ ਤਰ੍ਹਾਂ ਫਾਂਸੀ ਵਾਲੇ ਮੁਜਰਮ ਨੂੰ ਕਹਿੰਦੇ ਆ ਕਿ ਜੋ ਕੁਝ ਖਾਣਾ ਹੈ ਖਾ ਲੈ, ਜਿਸ ਨੂੰ ਮਿਲਣਾ ਹੈ ਮਿਲ ਲੈ, ਅੱਜ ਇੰਨੇ ਵੱਜ ਕੇ ਇੰਨੇ ਸਮੇਂ ਤੇ ਤੇਰੀ ਬਲੀ ਦੇ ਦਿੱਤੀ ਜਾਏਗੀ। ਇਸ ਨੂੰ ਵੀ ਬਾਦਸ਼ਾਹ ਨੇ ਆਖਿਆ ਕਿ ਦੱਸ ਬੱਚਾ, ਤੇਰੇ ਮਨ ਦੇ ਵਿੱਚ ਕੋਈ ਸੰਕਲਪ ਹੈ? ਜਾਂ ਤੂੰ ਆਪਣੇ ਮਾਂ-ਬਾਪ ਨੂੰ ਮਿਲਣਾ ਹੋਵੇ, ਜਾਂ ਕਿਸੇ ਸਾਕ ਸੰਬੰਧੀ ਨੂੰ ਮਿਲਣਾ ਹੋਵੇ, ਜਾਂ ਕੁਝ ਖਾਣ ਪੀਣ ਦੀ ਇੱਛਾ ਹੋਵੇ।
ਤਾਂ ਇਸ ਨੇ ਕਿਹਾ, ਹੇ ਬਾਦਸ਼ਾਹ, ਮੇਰਾ ਇੱਕ ਹੀ ਸੰਕਲਪ ਹੈ ਕਿ ਮੈਂ ਇਸ ਵੇਲੇ ਨਦੀ ਤੇ ਇਸ਼ਨਾਨ ਕਰਨਾ ਚਾਹੁੰਦਾ। ਅਜੇ ਬਹੁਤੀ ਜਵਾਨੀ ਦੀ ਉਮਰ ਨਹੀਂ ਸੀ, ਬਚਪਨਾ ਸੀ, ਤੇ ਇਹਨੇ ਆਖਿਆ ਮੈਂ ਖੇਡਣਾ ਚਾਹੁੰਦਾ। ਤਾਂ ਉਸ ਵੇਲੇ ਉਸ ਦੀ ਉਸ ਆਖਰੀ ਇੱਛਾ ਨੂੰ ਪੂਰੀ ਕਰਨ ਵਾਸਤੇ ਰਾਜੇ ਦਾ ਹੁਕਮ ਪਾ ਕਰਕੇ ਸਿਪਾਹੀ ਉਸ ਬਾਦਸ਼ਾਹ ਦੀ ਇਜਾਜ਼ਤ ਦੇ ਨਾਲ ਇਸ ਬੱਚੇ ਨੂੰ ਨਦੀ ਦੇ ਕਿਨਾਰੇ ਲੈ ਗਏ। ਇਸ ਨੇ ਪਹਿਲਾਂ ਤੇ ਨਦੀ ਤੇ ਇਸ਼ਨਾਨ ਕੀਤਾ। ਹੁਣ ਬਾਦਸ਼ਾਹ ਜੋ ਹੈ ਉਹ ਨਦੀ ਬਾਦਸ਼ਾਹ ਦੇ ਮਹਿਲਾਂ ਦੇ ਬਿਲਕੁਲ ਨਜ਼ਦੀਕ ਹੈ, ਆਪਣੇ ਮਹਿਲਾਂ ਤੋਂ ਹੀ ਉਸ ਬੱਚੇ ਨੂੰ ਵੇਖ ਰਿਹਾ ਹੈ। ਫਿਰ ਇਸ਼ਨਾਨ ਕਰਕੇ ਕੁਝ ਸਮਾਂ ਉਸੇ ਹੀ ਜਗ੍ਹਾ ਤੇ ਬੈਠ ਗਿਆ। ਹੁਣ ਉਸ ਦੀ ਇੱਛਾ ਸੀ ਮੈਂ ਕੁਝ ਚਿਰ ਖੇਡਣਾ ਚਾਹੁੰਦਾ। ਖੇਡ ਕੀ ਖੇਡੀ ਉਸ ਨੇ, ਮਿੱਟੀ ਦੀਆਂ ਢੇਰੀਆਂ ਬਣਾਉਣ ਲੱਗ ਪਿਆ। ਇੱਕ ਢੇਰੀ ਬਣਾ, ਦੂਸਰੀ ਬਣਾ, ਉਸ ਨੇ ਹੌਲੀ ਹੌਲੀ ਮਿੱਟੀ ਦੀਆਂ ਚਾਰ ਢੇਰੀਆਂ ਬਣਾ ਦਿੱਤੀਆਂ। ਜਦੋਂ ਚਾਰ ਢੇਰੀਆਂ ਬਣਾਈਆਂ ਤੇ ਚੌਹਾਂ ਦੇ ਵੱਲ ਹੀ ਬੜੇ ਧਿਆਨ ਦੇ ਨਾਲ ਉਸ ਨੇ ਤੱਕਿਆ। ਪਹਿਲਾਂ ਇੱਕ ਢੇਰੀ ਦੇ ਕੋਲ ਗਿਆ, ਬੜੇ ਧਿਆਨ ਦੇ ਨਾਲ ਉਸ ਢੇਰੀ ਨੂੰ ਵੇਖਿਆ, ਫਿਰ ਉਸ ਢੇਰੀ ਨੂੰ ਲੱਤ ਮਾਰ ਕੇ ਉਸ ਨੇ ਢਾਹ ਦਿੱਤਾ। ਇਸੇ ਤਰ੍ਹਾਂ ਦੂਸਰੀ ਢੇਰੀ ਦੇ ਕੋਲ ਗਿਆ, ਬੜੇ ਧਿਆਨ ਦੇ ਨਾਲ ਉਸ ਨੂੰ ਤੱਕਿਆ, ਦੂਸਰੀ ਢੇਰੀ ਨੂੰ ਵੀ ਲੱਤ ਮਾਰ ਕੇ ਉਸ ਨੇ ਢਾਹ ਦਿੱਤਾ। ਅਖੀਰ ਤੀਜੀ ਢੇਰੀ ਦੇ ਕੋਲ ਗਿਆ, ਤੀਜੀ ਢੇਰੀ ਨੂੰ ਉਸ ਨੇ ਉਸੇ ਤਰ੍ਹਾਂ ਧਿਆਨ ਦੇ ਨਾਲ ਤੱਕਿਆ ਤੇ ਲੱਤ ਮਾਰ ਕੇ ਢਾਹ ਦਿੱਤਾ। ਹੁਣ ਵਾਰੀ ਚੌਥੀ ਢੇਰੀ ਦੀ, ਅਖੀਰਲੀ ਢੇਰੀ ਦੀ ਹੈ। ਹੁਣ ਚੌਥੀ ਢੇਰੀ ਦੇ ਕੋਲ ਗਿਆ, ਬੜੇ ਧਿਆਨ ਦੇ ਨਾਲ ਤੱਕਿਆ, ਹੁਣ ਗੋਡਿਆਂ ਭਾਰ ਹੋ ਗਿਆ, ਹੱਥ ਜੋੜੇ, ਫੇਰ ਖੜ੍ਹਾ ਹੋ ਗਿਆ। ਉਸ ਚੌਥੀ ਢੇਰੀ ਦੀਆਂ ਪਰਕਰਮਾ ਕੀਤੀਆਂ, ਖੁਸ਼ ਹੋ ਗਿਆ, ਖਿੜਖੜਾ ਕੇ ਹੱਸ ਪਿਆ। ਹੁਣ ਬਾਦਸ਼ਾਹ ਇਹ ਸਾਰਾ ਕੌਤਕ ਵੇਖ ਰਿਹਾ ਸੀ। ਜਿਸ ਵੇਲੇ ਬਾਦਸ਼ਾਹ ਨੇ ਵੇਖਿਆ ਕਿ ਇਹ ਕਿਹੜੀ ਇਸ ਨੇ ਖੇਡ ਖੇਡੀ ਹੈ, ਬੱਚਿਆਂ ਨੂੰ ਮੈਂ ਅੱਗੇ ਵੀ ਖੇਡਦਾ ਵੇਖਦਾ ਹਾਂ, ਕਈ ਮਿੱਟੀ ਦੀਆਂ ਢੇਰੀਆਂ ਘਰ ਬਣਾਉਂਦੇ ਨੇ, ਢਾਹ ਦਿੰਦੇ ਨੇ, ਇਸ ਨੇ ਵੀ ਬਣਾ ਦਿੱਤੇ, ਢਾਹ ਦਿੱਤੇ, ਕੋਈ ਨਵੀਂ ਗੱਲ ਨਹੀਂ। ਪਰ ਇਸ ਨੇ ਜੋ ਇਹ ਢੇਰੀ ਹੈ ਨਾ ਤੇ ਇਸ ਨੂੰ ਢਾਇਆ, ਇਸ ਦੀ ਪਰਿਕਰਮਾ ਕਰ ਰਿਹਾ ਹੈ, ਇਸ ਦੇ ਇਹ ਸਾਹਮਣੇ ਸੀਸ ਝੁਕਾ ਰਿਹਾ ਹੈ ਤੇ ਫਿਰ ਇਸ ਨੂੰ ਪਤਾ ਹੈ ਕਿ ਹੁਣ ਮੇਰੀ ਮੌਤ ਹੋ ਜਾਣੀ, ਇਸ ਦੇ ਵੱਲ ਵੇਖ ਕੇ ਖੁਸ਼ ਹੋ ਰਿਹਾ। ਬਾਦਸ਼ਾਹ ਬੜਾ ਹੈਰਾਨ ਹੋਇਆ। ਬਾਦਸ਼ਾਹ ਨੇ ਉਸ ਬੱਚੇ ਦੇ ਕੋਲ ਆ ਕੇ ਉਸ ਨੂੰ ਇਸ ਖੇਡ ਬਾਰੇ ਪੁੱਛਿਆ ਕਿ ਬੱਚੇ, ਇਹ ਜੇ ਤੂੰ ਖੇਡ ਖੇਡੀ ਹੈ, ਇਹ ਖੇਡ ਹੈ ਕੀ ਅਸਲ ਦੇ ਵਿੱਚ? ਇਹ ਜੋ ਤੂੰ ਢੇਰੀਆਂ ਬਣਾਈਆਂ, ਇਹ ਤੂੰ ਕੀ ਬਣਾਇਆ ਸੀ? ਤਾਂ ਉਸ ਬੱਚੇ ਨੇ ਬਾਦਸ਼ਾਹ ਨੂੰ ਜਵਾਬ ਦਿੱਤਾ ਕਿ ਹੇ ਬਾਦਸ਼ਾਹ, ਤੇਰਾ ਇਹਨਾਂ ਗੱਲਾਂ ਦੇ ਨਾਲ ਕੋਈ ਮਤਲਬ ਨਹੀਂ ਬਣਦਾ, ਤੂੰ ਆਪਣਾ ਮਤਲਬ ਹੱਲ ਕਰ, ਕਿਉਂਕਿ ਤੇਰਾ ਕੰਮ ਸੀ ਮੇਰੀ ਬਲੀ ਦੇਣਾ ਤੇ ਮੇਰੀ ਆਖਰੀ ਇੱਛਾ ਪੂਰੀ ਕਰਨੀ, ਉਹ ਤੂੰ ਕਰ ਲਈ ਹੈ। ਪਰ ਬਾਦਸ਼ਾਹ ਨੇ ਹੁਣ ਹਠ ਕੀਤਾ, ਆਖਣ ਲੱਗਾ ਕਿ ਨਹੀਂ, ਮੈਨੂੰ ਤੂੰ ਦੱਸ, ਇਹ ਜੋ ਤੂੰ ਖੇਡ ਖੇਡੀ ਹੈ, ਇਹ ਕੀ ਖੇਡ ਖੇਡੀ, ਮੇਰੀ ਸਮਝ ਦੇ ਵਿੱਚ ਨਹੀਂ ਆਈ। ਤਾਂ ਇਸ ਬੱਚੇ ਨੇ ਸਤਿਪੁਰਸ਼ਾਂ ਦੀ, ਮਹਾਂਪੁਰਖਾਂ ਦੀ, ਸਾਧੂਆਂ ਸੰਤਾਂ ਦੀ ਸੰਗਤ ਦੇ ਵਿੱਚੋਂ ਜੋ ਗਿਆਨ ਪ੍ਰਾਪਤ ਕੀਤਾ ਸੀ, ਉਸ ਦੇ ਵਿੱਚੋਂ ਸੁਣਿਆ ਸੀ ਕਿ ਇਸ ਬੰਦੇ ਦੇ ਚਾਰ ਸਹਾਇਕ ਭਾਵ ਕਿ ਮਦਦਗਾਰ ਹੁੰਦੇ ਨੇ। ਪਹਿਲਾ, ਜਦੋਂ ਕਦੇ ਬੱਚੇ ਤੇ ਬਿਪਤਾ ਬਣਦੀ ਹੈ, ਉਹ ਫੇਰ ਮਾਤਾ ਪਿਤਾ ਦੇ ਕੋਲ ਭੱਜਾ ਆਉਂਦਾ ਕਿ ਮੈਨੂੰ ਫਲਾਨਾ ਮਾਰ ਰਿਹਾ, ਤੇ ਮਾਤਾ ਪਿਤਾ ਉਸ ਦੀ ਰੱਖਿਆ ਕਰਦੇ ਨੇ। ਦੂਸਰਾ ਸਹਾਇਕ ਸਮੇਂ ਦਾ ਬਾਦਸ਼ਾਹ ਹੁੰਦਾ ਹੈ। ਜਦੋਂ ਕੋਈ ਵੱਡੀ ਬਿਪਤਾ ਬਣਦੀ, ਫਿਰ ਬਾਦਸ਼ਾਹ ਦੇ ਅੱਗੇ ਪੁਕਾਰ ਕੀਤੀ ਜਾਂਦੀ ਹੈ। ਫਿਰ ਇਸ ਤੋਂ ਅੱਗੇ ਦੇਵੀ ਦੇਵਤਿਆਂ ਦੇ ਅੱਗੇ ਪੁਕਾਰ ਕੀਤੀ ਜਾਂਦੀ, ਉਹ ਵੀ ਸਹਾਇਕ ਹੁੰਦੇ ਨੇ। ਤੇ ਚੌਥਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਹਾਇਕ ਹੁੰਦਾ ਹੈ, ਜਿਹੜਾ ਸਾਰਿਆਂ ਹੀ ਦੇਵੀ ਦੇਵਤਿਆਂ ਨੂੰ ਵੀ ਪੈਦਾ ਕਰਨ ਵਾਲਾ ਹੈ। ਹੇ ਬਾਦਸ਼ਾਹ, ਇਹ ਚਾਰ ਮੇਰੇ ਸਹਾਇਕ ਤੇ ਮੈਂ ਚੌਵਾਂ ਦੀਆਂ ਹੀ ਵੱਖਰੀਆਂ ਵੱਖਰੀਆਂ ਢੇਰੀਆਂ ਬਣਾਈਆਂ। ਪਹਿਲੀ ਢੇਰੀ ਮੈਂ ਆਪਣੇ ਮਾਤਾ ਪਿਤਾ ਦੇ ਰੂਪ ਦੇ ਵਿੱਚ ਆਪਣੇ ਮਾਤਾ ਪਿਤਾ ਦੀ ਬਣਾਈ ਤੇ ਮੈਂ ਉਸ ਦੇ ਵੱਲ ਗਹੁ ਦੇ ਨਾਲ ਤੱਕਿਆ ਕਿ ਇਹ ਮੇਰੇ ਸਹਾਇਕ ਨੇ, ਮੈਨੂੰ ਬਚਾਉਣ ਵਾਲੇ ਨੇ। ਫਿਰ ਮੈਂ ਵਿਚਾਰਿਆ ਕਿ ਇਹਨਾਂ ਨੇ ਤੇ ਪੈਸਿਆਂ ਵਾਸਤੇ ਮੈਨੂੰ ਵੇਚ ਦਿੱਤਾ, ਇਹਨਾਂ ਨੇ ਮੇਰੀ ਕੀ ਮਦਦ ਕਰਨੀ ਹੋਈ। ਇਹ ਜਾਣ ਕੇ ਮੈਂ ਲੱਤ ਮਾਰ ਕੇ ਉਸ ਢੇਰੀ ਨੂੰ ਢਾਹ ਦਿੱਤਾ।
ਹੇ ਬਾਦਸ਼ਾਹ, ਜਦੋਂ ਕੋਈ ਬਿਪਤਾ ਬਣੇ ਫਿਰ ਬਾਦਸ਼ਾਹ ਦੇ ਅੱਗੇ ਪੁਕਾਰ ਕੀਤੀ ਜਾਂਦੀ ਹੈ। ਇਸ ਕਰਕੇ ਦੂਸਰੀ ਢੇਰੀ ਮੈਂ ਤੇਰੇ ਰੂਪ ਦੇ ਵਿੱਚ ਤੇਰੀ ਬਣਾਈ ਕਿ ਮੇਰੇ ਮਾਤਾ ਪਿਤਾ ਨੇ ਤੇ ਮੈਨੂੰ ਵੇਚ ਦਿੱਤਾ, ਪਰ ਬਾਦਸ਼ਾਹ ਮੇਰੀ ਮਦਦ ਕਰੇਗਾ। ਪਰ ਤੂੰ ਤੇ ਆਪ ਆਪਣੇ ਮਤਲਬ ਵਾਸਤੇ ਮੈਨੂੰ ਖੁਦ ਮਰਵਾ ਰਿਹਾ, ਮੇਰੀ ਬਲੀ ਦੇ ਰਿਹਾ, ਤੂੰ ਮੇਰੀ ਕੀ ਮਦਦ ਕਰਨੀ ਹੋਈ? ਇਸ ਕਰਕੇ ਮੈਂ ਤੇਰੇ ਰੂਪ ਦੇ ਵਿੱਚ ਬਣਾਈ ਹੋਈ ਦੂਸਰੀ ਢੇਰੀ ਨੂੰ ਵੀ ਲੱਤ ਮਾਰੀ ਤੇ ਉਸ ਢੇਰੀ ਨੂੰ ਵੀ ਢਾਹ ਦਿੱਤਾ। ਫਿਰ ਮੈਂ ਸੋਚਿਆ ਕਿ ਦੇਵੀ ਦੇਵਤਿਆਂ ਦੀ ਜੋ ਆਪਾਂ ਫਰਿਆਦ ਕਰਦੇ ਹਾਂ ਉਹ ਮਦਦ ਕਰਦੇ ਨੇ, ਉਹਨਾਂ ਦੀ ਢੇਰੀ ਬਣਾ ਲਈਏ। ਉਹ ਢੇਰੀ ਬਣਾਈ, ਪਰ ਇੱਥੇ ਤਾਂ ਦੇਵੀ ਮੇਰੇ ਖੁਦ ਖੂਨ ਦੀ ਪਿਆਸੀ ਹੈ, ਮੇਰੀ ਬਲੀ ਲੈਣ ਨੂੰ ਤਿਆਰ ਹੈ ਕਿ ਤੂੰ ਕਿਸੇ ਦੀ ਬਲੀ ਦੇਵੇਂ, ਫਿਰ ਉਸਨੇ ਪ੍ਰਸੰਨ ਹੋਣਾ ਹੈ। ਇਸ ਕਰਕੇ ਤੀਸਰੀ ਢੇਰੀ ਦੇਵੀ ਦੇਵਤਿਆਂ ਦੀ ਮੈਂ ਬਣਾਈ ਸੀ, ਉਹ ਵੀ ਢਾਹ ਦਿੱਤੀ। ਹੇ ਬਾਦਸ਼ਾਹ, ਚੌਥੀ ਢੇਰੀ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦੀ, ਪਰਮੇਸ਼ਰ ਦੀ ਬਣਾਈ ਹੈ ਤੇ ਉਹ ਹਰ ਸਮੇਂ ਹਰ ਇੱਕ ਥਾਂ ਤੇ ਜੀਵ ਦੀ ਰੱਖਿਆ ਕਰਦਾ ਹੈ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਜਿਹਨੂੰ ਉਹ ਪਰਮੇਸ਼ਰ ਰੱਖੇ ਉਹਨੂੰ ਮਾਰ ਕੋਈ ਨਹੀਂ ਸਕਦਾ। ਤਾਂ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਸ਼ਰਨ ਲਈ ਹੈ, ਜਿਸ ਨੇ ਇਸ ਮਾਤਲੋਕ ਦੇ ਵਿੱਚ ਹੁਣ ਤੱਕ ਮੇਰੀ ਰੱਖਿਆ ਕੀਤੀ ਹੈ ਤੇ ਅੱਗੇ ਵੀ ਉਹ ਹੀ ਮੇਰਾ ਸਹਾਇਕ ਹੈ। ਉਸ ਨੂੰ ਮੈਂ ਨਮਸਕਾਰ ਕੀਤੀ, ਖੁਸ਼ ਹੋਇਆ ਕਿ ਤੇਰਾ ਆਸਰਾ ਜੋ ਹੈ ਉਹ ਸਦਾ ਹੀ ਮੇਰੇ ਨਾਲ ਹੈ। ਬਾਦਸ਼ਾਹ ਉਸ ਬੱਚੇ ਦੇ ਕੋਲੋਂ ਇੱਦਾਂ ਦੀਆਂ ਗਿਆਨ ਵਾਲੀਆਂ ਗੱਲਾਂ ਸੁਣ ਕੇ ਬੜਾ ਹੈਰਾਨ ਹੋਇਆ ਕਿ ਇੱਦਾਂ ਦਾ ਸੰਤ ਸੇਵੀ ਤੇ ਅਕਲਮੰਦ ਬੱਚਾ ਕਿੱਥੋਂ ਮਿਲਣਾ ਹੈ। ਇਸ ਦੀ ਬਲੀ ਦੇ ਕੇ ਮੇਰੇ ਕੋਲੋਂ ਕੋਈ ਗੁਨਾਹ ਨਾ ਹੋ ਜਾਵੇ ਤੇ ਜੇ ਫਿਰ ਵੀ ਮੇਰੇ ਘਰ ਪੁੱਤਰ ਪੈਦਾ ਨਾ ਹੋਵੇ। ਇੱਦਾਂ ਸੋਚ ਕੇ ਉਹ ਜੋਤਸ਼ੀਆਂ ਦੇ ਕੋਲ ਗਿਆ। ਆਖਣ ਲੱਗਾ, ਹੇ ਜੋਤਸ਼ੀ, ਜੋਤਸ਼ ਲਾਓ, ਇਹ ਦੱਸੋ ਕਿ ਸੱਚਮੁੱਚ ਹੀ ਜੇ ਇਹ ਦੇਵੀ ਪ੍ਰਸੰਨ ਹੋ ਗਈ ਤਾਂ ਮੇਰੇ ਘਰ ਬੱਚਾ ਪੈਦਾ ਹੋਵੇਗਾ ਕਿ ਨਹੀਂ ਹੋਵੇਗਾ? ਤਾਂ ਜੋਤਸ਼ੀ ਆਖਣ ਲੱਗੇ, ਹੇ ਬਾਦਸ਼ਾਹ, ਅਸੀਂ ਤੇ ਆਪਣੀ ਵਿਧੀ ਅਨੁਸਾਰ ਦੇਵੀ ਦੀ ਪੂਜਾ ਕਰਨੀ ਹੈ। ਦੇਵੀ ਪ੍ਰਸੰਨ ਹੋਵੇ ਜਾਂ ਨਾ ਹੋਵੇ, ਇਹ ਉਸ ਦੇ ਉੱਤੇ ਨਿਰਭਰ ਹੈ। ਦੂਸਰੀ ਗੱਲ, ਜੇ ਦੇਵੀ ਪ੍ਰਸੰਨ ਹੋ ਵੀ ਗਈ, ਅੱਗੋਂ ਤੈਨੂੰ ਕੀ ਵਰ ਦਿੰਦੀ ਹੈ, ਇਹ ਤੇ ਉਹ ਜਾਣਦੀ ਹੈ, ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਤਾਂ ਬਾਦਸ਼ਾਹ ਨੇ ਵਿਚਾਰਿਆ ਕਿ ਇੰਨਾ ਅਕਲ ਵਾਲਾ ਬੱਚਾ ਮੈਂ ਮਾਰ ਦਿੱਤਾ ਤੇ ਜੇਕਰ ਮੇਰੇ ਘਰ ਸੰਤਾਨ ਵੀ ਪੈਦਾ ਨਾ ਹੋਈ ਤਾਂ ਮੈਨੂੰ ਬੜਾ ਵੱਡਾ ਪਾਪ ਲੱਗੇਗਾ। ਹੁਣ ਉਸ ਬੱਚੇ ਨੇ ਸੰਤਾਂ ਦੀ ਸੇਵਾ ਕੀਤੀ ਸੀ, ਉਹਨਾਂ ਦੇ ਕੋਲੋਂ ਜੋ ਅਕਲ ਲਈ ਸੀ, ਉਸ ਅਕਲ ਦਾ ਸਦਕਾ ਉਹ ਬੱਚਾ ਰਾਜੇ ਨੂੰ ਪਿਆਰਾ ਲੱਗਣ ਲੱਗ ਪਿਆ। ਆਖਣ ਲੱਗਾ ਕਿ ਮੈਂ ਆਪਣੇ ਘਰ ਪੁੱਤਰ ਦੀ ਪ੍ਰਾਪਤੀ ਚਾਹੁੰਦਾ ਤੇ ਇਸ ਦੇ ਮਾਤਾ ਪਿਤਾ ਨੇ ਤੇ ਇਸ ਨੂੰ ਵੇਚ ਹੀ ਦਿੱਤਾ ਹੈ, ਇਸ ਨੂੰ ਮਾਰ ਕੇ ਵੀ ਮੈਂ ਪੁੱਤਰ ਲੱਭਦਾ ਹਾਂ, ਤੇ ਕਿਉਂ ਨਾ ਹੋਵੇ ਮੈਂ ਇਸੇ ਨੂੰ ਹੀ ਆਪਣਾ ਧਰਮ ਦਾ ਪੁੱਤਰ ਬਣਾ ਲਵਾਂ ਤੇ ਆਪਣਾ ਰਾਜ ਅਖੀਰ ਦੇ ਸਮੇਂ ਇਸ ਦੇ ਹਵਾਲੇ ਕਰ ਦੇਵਾਂ। ਇਸ ਤਰ੍ਹਾਂ ਉਸ ਬੱਚੇ ਨੂੰ ਘੁੱਟ ਕੇ ਰਾਜੇ ਨੇ ਛਾਤੀ ਦੇ ਨਾਲ ਲਾਇਆ, ਬੜਾ ਪਿਆਰ ਕੀਤਾ, ਆਪਣਾ ਪੁੱਤਰ ਬਣਾ ਕੇ ਮਹਿਲਾਂ ਦੇ ਵਿੱਚ ਲੈ ਗਿਆ ਤੇ ਉਸੇ ਵੇਲੇ ਹੀ ਆਪਣੇ ਤਖਤ ਦਾ ਮਾਲਕ ਉਸਨੇ ਬਣਾ ਦਿੱਤਾ। ਇਸ ਕਰਕੇ ਗੁਰੂ ਸਾਹਿਬ ਜੀ ਮਹਾਰਾਜ ਫਰਮਾਉਂਦੇ ਹਨ ਕਿ ਜਿਸ ਦਾ ਉਹ ਪਰਮੇਸ਼ਰ ਰਾਖਾ ਹੋਵੇ, ਜਿਸ ਕਾ ਸਾਹਿਬ ਡਾਢਾ ਹੋਏ, ਤਿਸ ਕੋ ਮਾਰ ਨਾ ਸਕੈ ਕੋਏ, ਉਹਨੂੰ ਕੋਈ ਮਾਰ ਨਹੀਂ ਸਕਦਾ। ਤੇ ਜਿਸ ਨੂੰ ਉਸ ਪਰਮੇਸ਼ਰ ਦਾ ਬੁਲਾਵਾ ਆ ਜਾਵੇ, ਉਸ ਨੂੰ ਕੋਈ ਰੱਖ ਨਹੀਂ ਸਕਦਾ। ਇਸ ਤਰ੍ਹਾਂ ਉਹ ਬੱਚਾ ਜੋ ਹੈ ਉਹ ਪਰਮੇਸ਼ਰ ਤੇ ਭਰੋਸਾ ਰੱਖਣ ਦੇ ਕਰਕੇ ਬਚ ਗਿਆ, ਰਾਜ ਭਾਗ ਉਸਨੇ ਪ੍ਰਾਪਤ ਕੀਤਾ। ਸੋ ਇਹ ਸਾਡੀ ਸਾਖੀ ਜੋ ਆਪਾਂ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਲਈ ਹੈ, ਕਿਸ ਤਰ੍ਹਾਂ ਦੀ ਆਪ ਜੀ ਨੂੰ ਲੱਗੀ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਅੱਗੇ ਜ਼ਰੂਰ ਕਰਿਆ ਕਰੋ, ਤਾਂ ਜੋ ਅੱਗੇ ਤੱਕ ਇਸ ਸਾਖੀ ਨੂੰ ਸੁਣ ਕੇ ਸੰਗਤਾਂ ਲਾਹੇ ਪ੍ਰਾਪਤ ਕਰਨ। ਸੋ ਜਿਨ੍ਹਾਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ। bhai manjit singh sadhpur vale ਇਹ ਸਾਡੇ ਚੈਨਲ ਦਾ ਨਾਮ ਹੈ। ਸੋ ਇੱਥੇ ਸਮਾਪਤੀ ਹੈ। ਸਤਿ ਸ੍ਰੀ ਅਕਾਲ ਜੀ।